ਨੂੰ ਆਜ਼ਾਦ ਹੋਏ 75 ਸਾਲ ਹੋ ਚੁੱਕੇ ਨੇ, ਪਰ ਭਾਰਤ ਦੇ ਅਜਿਹੇ 7 ਪਿੰਡ ਜਿਹੜੇ ਆਪਣੇ ਆਪ ਨੂੰ ਹੱਲੇ ਵੀ ਆਜ਼ਾਦ ਨਹੀਂ ਮਹਿਸੂਸ ਕਰਦੇ। ਅੱਜ ਤੁਹਾਨੂੰ ਇੱਕ ਖਾਸ ਸਟੋਰੀ ਦਿਖਾਵਾਂਗੇ। ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜੇ ਲੋਕ ਨੇ ਲਗਾਤਾਰ ਪਰੇਸ਼ਾਨ ਨਜ਼ਰ ਆ ਰਹੇ ਨੇ। 75 ਸਾਲ ਆਜ਼ਾਦੀ ਦੇ ਬੀਤ ਜਾਣ ਤੋਂ ਬਾਅਦ ਵੀ ਇਹਨਾਂ ਲੋਕਾਂ ਦੇ ਹਾਲਾਤ ਜਿਉਂ ਦੇ ਤਿਉਂ ਨੇ। ਇਹ ਤਸਵੀਰਾਂ ਪਿੱਛੇ ਪਹਿਲੇ ਤੁਸੀਂ ਦੇਖੋ, ਇਹ ਮਕੋੜਾ ਰਾਵੀ ਜਿਹੜਾ ਪੁਲ ਹੈ ਪੱਤਨ ਦੀਆਂ ਤਸਵੀਰਾਂ ਨੇ। ਔਰ ਇਹ ਤਸਵੀਰਾਂ ਜਦੋਂ ਤੁਸੀਂ ਦੇਖੋਗੇ ਹੈਰਾਨ ਹੋਵੋਗੇ ਕਿ ਲੋਕ ਜਦੋਂ ਆਪਣੇ ਰੁਜ਼ਗਾਰ ਦੇ ਲਈ, ਆਪਣੀ ਪੜ੍ਹਾਈ ਦੇ ਲਈ, ਕਿਸੇ ਕੰਮਕਾਰ ਦੇ ਲਈ ਜਦੋਂ ਇੱਥੋਂ ਨਿਕਲਦੇ ਨੇ ਤਾਂ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਬੜੀ ਵੱਡੀ ਸਮੱਸਿਆ। ਦੇਖੋ ਕਿ ਜਾਨ ਜੋਖਿਮ ਦੇ ਵਿੱਚ ਪਾ ਕੇ ਇਸ ਆਰਜੀ ਪੁਲ ਤੋਂ ਜਦੋਂ ਇਹ ਲੋਕ ਨਿਕਲਦੇ ਨੇ ਤਾਂ ਕੀ ਹਾਲਾਤ ਬਣਦੇ ਨੇ, ਕਿੱਦਾਂ ਨਿਕਲਦੇ ਨੇ, ਕਿੱਦਾਂ ਜੀਵਨ ਬਤੀਤ ਕਰਦੇ ਨੇ, ਉਹ ਵੀ ਤੁਹਾਨੂੰ ਸਾਰੀ ਸਟੋਰੀ ਦਿਖਾਵਾਂਗੇ। ਪਰ ਫਿਲਹਾਲ ਇਹ ਜਿਹੜੇ ਲੋਕ ਦੂਸਰੇ ਪਾਰ ਤੋਂ ਇਸ ਪਾਰ ਨੂੰ ਆਉਂਦੇ ਨੇ, ਵੱਡੀਆਂ ਪਰੇਸ਼ਾਨੀਆਂ ਦੇ ਵਿੱਚੋਂ ਨਿਕਲ ਕੇ ਇੱਧਰ ਦਾ ਰੁਖ ਕਰਦੇ ਨੇ। ਭਾਵੇਂ ਉਹ ਨੌਜਵਾਨ ਪੀੜ੍ਹੀ ਹੈ ਜਿਨ੍ਹਾਂ ਨੇ ਆਪਣੀ ਪੜ੍ਹਾਈ ਦੇ ਲਈ ਜਾਣਾ, ਆਪਣੇ ਕੰਮਕਾਰ ਦੇ ਲਈ ਲੋਕਾਂ ਨੇ ਜਾਣਾ, ਤਾਂ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਉਹ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ। ਤਾਂ ਤਸਵੀਰ ਤੁਸੀਂ ਦੇਖੋ ਕਿ ਇਹ ਹਾਲਾਤ ਬਣਦੇ ਨੇ ਜਦੋਂ ਇਸ ਪੁਲ ਤੋਂ ਨਿਕਲ ਕੇ ਜਾਣਾ ਹੈ ਦੂਸਰੇ ਪਾਰ, ਯਾਨੀ ਕਿ ਪਾਰ ਨਿਕਲਣਾ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ, ਜਾਨ ਜੋਖਿਮ ਦੇ ਵਿੱਚ ਪਾ ਕੇ ਕਿਹੜਾ ਹਾਲਾਤਾਂ 'ਚ ਲੋਕ ਜਿਹੜਾ ਆਪਣੇ ਰੁਜ਼ਗਾਰ ਦੇ ਲਈ, ਕੰਮਕਾਰ ਦੇ ਲਈ ਦੂਸਰੇ ਪਾਰ ਜਾ ਪਾਉਂਦੇ ਨੇ। ਸੋ ਵੱਡੀ ਜਿਹੜੀ ਪਰੇਸ਼ਾਨੀ ਹੈ। ਸੋ ਭਾਜੀ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਦੂਸਰੇ ਪਾਰ ਜਾਣਾ ਤੁਸੀਂ?
ਭਾਜੀ, ਬਹੁਤ ਦਿੱਕਤ ਹੁੰਦੀ ਹੈ ਜੀ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਸੋ ਕਿੰਨਾ ਕੁ ਮੁਸ਼ਕਲ ਜੀਵਨ ਹੈ, ਪਿਛਲੇ ਲੰਬੇ ਸਮੇਂ ਤੋਂ ਕਿੰਨੀ ਕੁ ਜਿਹੜੀ ਹੈ ਜਿਹੜੀ ਪਰੇਸ਼ਾਨੀ ਜਿਹੜੀ ਨਜ਼ਰ ਆ ਰਹੀ ਹੈ?
ਭਾਜੀ, ਬਹੁਤ ਟਾਈਮ ਹੋ ਗਿਆ ਨੂੰ ਤੇ ਮੇਰੇ ਹਿਸਾਬ ਨਾਲ ਵਾਹਵਾ ਚਿਰ ਹੀ ਹੋ ਗਿਆ ਭਾਜੀ। ਆਹੀ ਹਾਲ ਇੱਥੇ ਕੋਈ ਉਹ ਨਹੀਂ ਹੈਗਾ।
ਸੋ ਹੁਣ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤੇ ਕਿੰਨੀ ਕੁ ਦਿੱਕਤ ਉਦੋਂ ਸਾਹਮਣਾ ਕਰਨਾ ਪੈਂਦਾ ਹੈ?
ਭਾਜੀ, ਤਾਂ ਪਾਣੀ ਆਇਆ ਨਾ, ਪੁਲ ਚੁੱਕਿਆ ਜਾਂਦਾ ਹੈਗਾ, ਬਾਅਦ 'ਚ ਬੇੜੀ ਜਿਹੜੀ ਆ ਉਹ ਚੱਲਦੀ ਹੈਗੀ ਇੱਥੇ ਕਿਸ਼ਤੀ, ਤੇ ਉਹ ਬਹੁਤ ਪਰੇਸ਼ਾਨੀ ਹੁੰਦੀ ਹੈ ਭਾਜੀ।
ਓਕੇ। ਸੋ ਇਹ ਲੋਕ ਜਿਹੜੇ ਅਕਸਰ ਇਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਕੀ ਹਾਲਾਤ ਬਣਦੇ ਨੇ। ਭਾਵੇਂ ਜਿਹੜੇ ਲੋਕ ਇੱਥੇ ਘੁੰਮਣ ਦੇ ਲਈ ਆਉਂਦੇ ਨੇ ਉਹਨਾਂ ਲਈ ਭਾਵੇਂ ਇੱਕ ਐਡਵੈਂਚਰ ਹੈ, ਪਰ ਇਹ ਜਿਹੜੇ ਲੋਕ ਅਸਲ 'ਚ ਉੱਥੇ ਜੀਵਨ ਬਤੀਤ ਕਰ ਰਹੇ ਨੇ ਕਿੰਨਾ ਕੁ ਮੁਸ਼ਕਿਲ ਹੈ। ਭਾਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ ਆਪਣਾ?
ਗੌਤਮ ਸਿੰਘ ਨਾਮ ਮੇਰਾ, ਲਸਿਆਣ ਪਿੰਡ ਹੈ।
ਲਸਿਆਨ ਪਿੰਡ ਤੋਂ।
ਹਾਂਜੀ।
ਸੋ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਹ ਹਾਲਾਤ ਬਣਦੇ ਨੇ? ਹਾਲੇ ਤੇ ਪਾਣੀ ਦਾ ਪੱਧਰ ਥੋੜਾ ਘੱਟ ਹੈ, ਜਦੋਂ ਪਾਣੀ ਵੱਧ ਜਾਂਦਾ ਤਾਂ ਕੀ ਹਾਲਾਤ ਬਣਦੇ ਨੇ?
ਹਾਲਾਤ ਮੌਤ ਦੇ ਮੂੰਹ 'ਚ ਹੀ ਹੁੰਦੇ ਉਸ ਟਾਈਮ ਤੇ, ਪਰ ਰੱਬ ਹੀ ਬਚਾਉਣ ਵਾਲਾ ਸਾਨੂੰ, ਤੇ ਸਰਕਾਰਾਂ ਤੇ ਸੁਣਦੀਆਂ ਨਹੀਂ ਸਾਡੀਆਂ, ਹੁਣ ਕੀ ਕਰੀਏ ਅਸੀਂ?
ਸੋ ਆਂਟੀ, ਕਿੰਨੀ ਆਪਣੀ ਉਮਰ ਹੋ ਚੁੱਕੀ ਹੈ ਔਰ ਕਿੰਨਾ ਕੁ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਪਰੇਸ਼ਾਨੀ ਹੈ ਭਾਜੀ, 50 ਸਾਲ ਉਮਰ ਹੋਈ ਪਈ ਹੈ ਤਾਂ ਇਹੋ ਹਿਸਾਬ ਦੇਖਿਆ ਇੱਥੇ। ਅੱਜ ਪਾਣਾ ਪੁਲ, ਅੱਜ ਪੁਲ ਪਾਣਾ, ਕੱਲ ਪੁਲ ਪਾਣਾ, ਪਾਉਂਦੇ ਨਹੀਂ।
ਮੌਤ ਦੇ ਮੂੰਹ 'ਚ ਹੀ ਰਹਿਣਾ ਪੈਂਦਾ।
ਸੋ ਇਸ ਵਾਰ ਕਹਿ ਰਹੇ ਸੀ ਕਿ ਇਹ ਜਿਹੜੇ ਇਹ ਪਿੰਡਾਂ ਦੇ ਲੋਕ ਨੇ, ਉਹ ਚੋਣਾਂ ਦਾ ਵੀ ਬਾਈਕਾਟ ਕਰਨ ਜਾ ਰਹੇ ਨੇ, ਜਿਹੜੇ ਹੁਣ ਲੋਕ ਸਭਾ ਇਲੈਕਸ਼ਨ ਆ ਰਹੇ ਨੇ।
ਹਾਂਜੀ, ਕੀਤਾ ਬਾਈਕਾਟ, ਪਿਛਲਾ ਕੀਤਾ ਬਾਈਕਾਟ, ਹੁਣ ਵੀ ਕਰ ਦੇਣਾ ਜੇ ਨਹੀਂ ਪੁਲ ਪਾਉਣਗੇ ਤੇ ਬਾਈਕਾਟ ਹੀ ਹੋਣਾ ਸਾਡਾ।
ਸੋ ਕਿੰਨੀ ਕੁ ਆਬਾਦੀ ਹੈ ਲਗਭਗ ਇਹਨਾਂ ਪਿੰਡਾਂ ਦੀ ਅਸੀਂ ਗੱਲ ਕਰਦੇ ਹਾਂ, ਕਿੰਨੀ ਕੁ ਆਬਾਦੀ ਹੈ ਟੋਟਲ ਜਿਹੜੀ ਹੈ?
ਆਬਾਦੀ ਕੋਈ 2000 ਦੇ ਗੇੜ 'ਚ ਹੈ ਹੀ ਹੈ।
2000?
ਹਾਂਜੀ, ਉੱਤੇ ਹੋਣੀ, ਥੱਲੇ ਨਹੀਂ ਹੈ। ਬਾਕੀ
ਪੜ੍ਹਾਈ ਦਾ ਜਾਂ ਫਿਰ ਬੱਚੇ ਜਿਹੜੇ ਦੂਸਰੇ ਪਾਰ ਜਾਂਦੇ ਨੇ, ਉਹਨਾਂ ਦਾ ਕਿਸ ਤਰ੍ਹਾਂ?
ਬਹੁਤ ਮੁਸ਼ਕਲ ਆ ਬੱਚਿਆਂ ਵਾਸਤੇ ਤਾਂ, ਬਹੁਤ ਜ਼ਿਆਦਾ ਮੁਸ਼ਕਲ ਹੈ ਨਾ। ਬੱਚਿਆਂ ਦੀ ਹਾਲਾਤ ਹੋਣ ਤੇ ਚਲੋ ਫਿਰ ਵੀ ਮਾੜਾ ਮੋਟਾ ਸਾਧਨ ਹੈ। ਬਰਸਾਤ ਦੇ ਟਾਈਮ ਤੇ ਬੱਚੇ ਸਮਝੋ ਮੌਤ ਦੇ ਮੂੰਹ ਦੇ ਵਿੱਚ ਹੀ ਪਏ ਹੁੰਦੇ ਨੇ। ਸਾਨੂੰ ਇਹ ਪਤਾ ਨਹੀਂ ਹੁੰਦਾ ਸਾਡੇ ਬੱਚੇ ਸ਼ਾਮੀ ਵਾਪਸ ਘਰ ਆਉਣੇ ਜਾਂ ਨਹੀਂ ਆਉਣੇ।
ਸੋ ਇਹ ਇੱਕ ਉਹ ਮਾਂ-ਬਾਪ ਦਾ ਦਰਦ ਹੈ ਸ਼ਾਇਦ, ਜਿਹੜੇ ਮਜਬੂਰੀ ਦੇ ਕਰਕੇ ਆਪਣੇ ਬੱਚਿਆਂ ਨੂੰ ਜਾਨ ਜੋਖਿਮ ਦੇ ਵਿੱਚ ਪਾ ਕੇ ਉਸ ਪਾਰ, ਯਾਨੀ ਕਿ ਇਸ ਪਾਰ ਦਾ ਤੇ ਉਸ ਪਾਰ ਦਾ ਕੀ ਫਰਕ ਹੈ ਕਿ ਇਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਸ਼ਾਇਦ ਇਸ ਦੇ ਹਾਲਾਤ ਵੀ ਤੁਹਾਨੂੰ ਇੱਕ ਵਾਰ ਦਿਖਾਣੇ ਆ ਕਿ ਇਹ ਰਸਤਾ ਪਹਿਲੇ ਤੁਸੀਂ ਦੇਖੋ, ਜਿਹੜੇ ਇਹ ਇੱਥੇ ਫੱਟੇ ਵੀ ਜਾਂਦੇ ਨੇ ਜਿੱਥੇ ਜਿਸ ਦੇ ਜ਼ਰੀਏ ਵੱਡੇ ਵੱਡੇ ਵਹੀਕਲਸ ਨਿਕਲ ਰਹੇ ਨੇ, ਕਿਉਂਕਿ ਹੁਣ ਜਿਹੜਾ ਗੰਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਟਰਾਲੀਆਂ ਜਿਹੜੀਆਂ ਨੇ ਭਰ ਭਰ ਕੇ ਦੀ ਗੰਨੇ ਦੀਆਂ ਇੱਥੋਂ ਨਿਕਲਦੀਆਂ ਨੇ, ਜਾਨ ਜੋਖਿਮ ਦੇ ਵਿੱਚ ਪਾਉਂਦੇ ਨੇ। ਪਹਿਲੇ ਇਹ ਹਾਲਾਤ ਦੇਖੋ ਕਿ ਇਹ ਪੁਲ ਦੇ ਹਾਲਾਤ ਕਿਹੋ ਜਿਹੇ ਨੇ। ਇਹ ਜਿਹੜੇ ਫੱਟੇ ਇੱਥੇ ਪਏ ਨੇ, ਉਹ ਵੀ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖੋ ਕਿ ਬਿਲਕੁਲ ਟੁੱਟੇ ਹੋਏ ਨੇ, ਹਾਲਾਤ ਇਹਨਾਂ ਦੇ ਬਿਲਕੁਲ ਜਰਜਰ ਨੇ ਕਿ ਕਿਸੇ ਵੇਲੇ ਵੀ ਕੋਈ ਜਿਹੜਾ ਹਾਦਸਾ ਹੈ ਉਹ ਪੇਸ਼ ਆ ਸਕਦਾ ਹੈ। ਪਰ ਸ਼ਾਇਦ ਇਹ ਦੇਖੋ, ਤਸਵੀਰ ਤੁਹਾਨੂੰ ਇੱਕ ਦਿਖਾਉਂਦੇ ਹਾਂ ਕਿ ਕਿੰਨੀ ਇਹ ਜਿਹੜੀ ਰਿਸਕੀ ਹੈ। ਇਹ ਫੱਟੇ ਜਿਹੜੇ ਬਿਲਕੁਲ ਟੁੱਟੇ ਹੋਏ ਨੇ, ਇਹ ਬਿਲਕੁਲ ਟੁੱਟ ਚੁੱਕੇ ਨੇ, ਪਰ ਲੋਕ ਇੱਥੋਂ ਫਿਰ ਵੀ ਆਪਣਾ ਗੁਜ਼ਾਰਾ ਕਰਨ ਦੇ ਲਈ ਇੱਥੋਂ ਦੂਸਰੇ ਪਾਰ ਜਾਣੇ ਕਿ ਵਾਪਿਸ ਜਦੋਂ ਉਹਨਾਂ ਨੇ ਕੰਮ ਕਾਰ ਦੇ ਲਈ ਜਾਣਾ ਜਾਂ ਮਜਬੂਰੀ ਸਮਝ ਸਕੀਏ। ਸੋ ਇੱਕ ਵਾਰ ਉਹਨਾਂ ਪਿੰਡਾਂ ਦਾ ਰੁਖ ਵੀ ਕਰਾਂਗੇ ਔਰ ਜਾਣਾਂਗੇ ਕਿ ਕੀ ਹਾਲਾਤ ਨੇ ਅਸਲ ਦੇ ਵਿੱਚ ਉਹਨਾਂ ਪਿੰਡਾਂ ਦੇ, ਜਿਹੜੇ ਲੋਕ ਉੱਥੇ ਰਹਿ ਰਹੇ ਨੇ। ਸਮੇਂ ਅਸੀਂ ਦਰਿਆ ਪਾਰ ਕਰਕੇ ਜਿਹੜੇ ਪਿੰਡ ਨੇ, ਅਸਲ 'ਚ ਲੋਕ ਕਿੱਦਾਂ ਜੀਵਨ ਬਤੀਤ ਕਰ ਰਹੇ ਨੇ, ਕਿਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਖਾਸ ਕਰ ਜਿਹੜਾ ਲੋਕ ਸਭਾ ਇਲੈਕਸ਼ਨ ਆ ਰਹੇ ਨੇ ਉਸ ਦਾ ਬਾਈਕਾਟ ਕਰਨ ਦੀ ਗੱਲ ਆਖੀ ਗਈ ਹੈ, ਉਸ ਬਾਰੇ ਵੀ ਜਾਣਾਂਗੇ ਕਿ ਕੀ ਸਮੱਸਿਆ ਹੈ ਜਿਸ ਕਰਕੇ ਇਹ ਲੋਕ ਇਸ ਵਾਰ ਜਿਹੜਾ ਚੋਣਾਂ ਦਾ ਜਿਹੜਾ ਬਾਈਕਾਟ ਉਹ ਕਰ ਰਹੇ ਨੇ। ਸੋ ਕਿਹੜਾ ਪਿੰਡ ਹੈ ਆਪਣਾ ਤੇ ਕਿਹੜੀ ਕਿਹੜੀ ਪਰੇਸ਼ਾਨੀਆਂ ਜਿਹੜੀਆਂ ਸਾਹਮਣਾ ਕਰਨਾ ਪੈ ਰਿਹਾ ਔਰ ਚੋਣਾਂ ਦਾ ਬਾਈਕਾਟ ਕਰਨ ਦੀ ਗੱਲ ਆਖੀ ਗਈ ਹੈ, ਉਸ ਦਾ ਕੀ ਕਾਰਨ ਹੈ?
ਪਿੰਡ ਮੇਰਾ ਰਾਜਪੁਰ ਚਿੱਬ ਹੈ ਜੀ, ਜੋਗਿੰਦਰ ਸਿੰਘ ਨਾਂ ਜੀ। ਬਾਈਕਾਟ ਅਸੀਂ ਚਲੋ ਸਾਨੂੰ ਵੋਟ ਪਾਉਣ ਦਾ ਹੱਕ ਹੈ, ਪਾਉਣਾ ਚਾਹੀਦਾ, ਪਰ ਅਸੀਂ ਬਾਈਕਾਟ ਦੁਖੀ ਹੋਏ, ਪਿਛਲੀ ਵਾਰ ਵੀ ਕੀਤਾ ਸੀ ਅਤੇ ਐਤਕੀ ਫਿਰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਮੇਨ ਮੰਗ ਸਾਡੀ ਪੁਲ ਦੀ ਹੈ ਜੀ। ਉਹ ਸੈਂਟਰ ਤੋਂ ਜਦੋਂ ਪੈਸਾ ਪਾਸ ਹੋ ਕੇ ਆ ਗਿਆ ਦਾ, ਪੰਜਾਬ ਸਰਕਾਰ ਨੂੰ ਆ ਗਿਆ ਦਾ, ਇਹ ਅੱਗੇ ਕੰਮ ਨਹੀਂ ਲਾਉਣ ਦੇ। ਅਸੀਂ ਬਹੁਤ ਵਾਰ ਅਸੀਂ ਡੀਸੀ ਸਾਹਿਬ ਦੇ ਵੀ ਗਏ ਹਾਂ, ਹੋਰ ਮਹਿਕਮੇ ਵਾਲੇ ਸਭ ਕੋਲ ਮਿਲੇ ਹਾਂ, ਸਾਰੇ ਸਾਨੂੰ ਲਾਰੇ ਬਲਾਰੇ ਲਾਉਂਦੇ ਨੇ। ਬਸ ਉੱਤੋਂ ਇਲੈਕਸ਼ਨ ਆਉਣ ਡਿਆ, ਉੱਤੋਂ ਹੁਣ ਚੋਣ ਜਾਬਤਾ ਲੱਗ ਗਿਆ ਅਤੇ ਮੁੜ ਕੇ ਇਹਨਾਂ ਕਹਿਣਾ ਚੋਣ ਜਾਬਤਾ ਲੱਗ ਗਿਆ, ਕੀ ਕਰੀਏ? ਬਸ ਇੱਦਾਂ ਲਾਰੇ ਬਲਾਰੇ ਲਾਉਂਦੇ, ਜਦੋਂ ਵੋਟਾਂ ਲੈਣ ਆਉਂਦੇ ਲਾਰੇ ਬਲਾਰੇ ਲਾ ਕੇ ਨਿਕਲ ਜਾਂਦੇ ਨੇ, ਮੁੜ ਕੇ ਸਾਡੀ ਸੁਣਦਾ ਨਹੀਂ ਕੋਈ ਵੀ ਇੱਧਰ। ਅਤੇ ਹੁਣ ਆਹ ਪੁਲ ਆ ਜਿਹੜਾ ਬਣਿਆ, ਪਟਰੂਨ ਪੁਲ ਬਣਿਆ, ਇਹ 2-4 ਮਹੀਨੇ ਆ, ਮੁੜ ਕੇ ਚੁੱਕਿਆ ਜਾਣਾ। ਇਹ ਬਰਸਾਤ ਵਿੱਚ 5-6 ਮਹੀਨੇ ਸਾਨੂੰ ਬਹੁਤ ਤੰਗੀ ਹੁੰਦੀ ਹੈ।
ਵੀ ਸਾਡਾ ਲਿੰਕ ਉੱਧਰ ਤੋਂ ਟੁੱਟ ਜਾਂਦਾ ਸਾਡਾ।
ਸੋ ਸਰਕਾਰ ਦੇ ਕੀ ਗੱਲ ਕੋਈ ਨੁਮਾਇੰਦੇ, ਪਹਿਲਾਂ ਕਿਹਾ ਗਿਆ ਸੀਗਾ ਕਿ ਕੇਂਦਰ ਵੱਲੋਂ ਜਿਹੜਾ ਪੈਸਾ ਪਾਸ ਹੋ ਚੁੱਕਿਆ ਔਰ ਬਹੁਤ ਜਲਦੀ, ਹਾਲਾਂਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਇੱਥੇ ਆਏ ਸੀਗੇ, ਦੌਰਾ ਕਰਕੇ ਗਏ ਸੀਗੇ, ਪੈਂਟੂਨ ਪੁਲ ਤੋਂ ਪਾਰ ਜਿਹੜਾ ਸੀਗਾ, ਪੈਂਟੂਨ ਪੁਲ ਤੋਂ ਪਹਿਲੇ ਉਹ ਆਏ ਸੀਗੇ, ਉਹਨਾਂ ਨੇ ਮੈਪ ਕਿਹਾ ਸੀ ਕਿ ਬਹੁਤ ਜਲਦੀ ਕੰਮ ਸ਼ੁਰੂ ਹੋਏਗਾ।
ਹਾਂਜੀ, ਨਹੀਂ ਆਏ ਇੱਧਰ, ਨਹੀਂ ਇੱਧਰ ਨਹੀਂ ਆਏ, ਪਿੱਛੇ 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 ਰਹਿ ਗਏ, ਇੱਧਰ ਨਹੀਂ ਆਏ।
ਕੀ ਹਾਲੇ ਤੱਕ ਕੋਈ ਕਿਸੇ ਤਰੀਕੇ ਦੀ ਉਸਾਰੀ ਨਹੀਂ ਹੋਈ ਸ਼ੁਰੂ ਜਿਹੜੀ ਹੈ?
ਹਾਂਜੀ ਹਾਂਜੀ, ਕੋਈ ਸਾਰੀ ਨਹੀਂ ਜੀ। ਬਾਈ ਬਾਈ ਜੋ ਜਾਂਦੇ ਹਾਂ, ਕਹਿੰਦੇ ਵੀ ਅਸੀਂ ਸਭ ਕੰਮ ਹੋ ਗਿਆ ਦਾ, ਸਿਰਫ ਜਿਹਨਾਂ ਦੀ ਵਿੱਚ ਜ਼ਮੀਨ ਆਈ ਆ ਉਹਨਾਂ ਨੂੰ ਪੈਸੇ, ਉਹਨਾਂ ਦੇ ਖਾਤੇ ਪੈਸੇ ਪਾਣੇ ਨੇ। ਉਹ ਅਜੇ ਤੱਕ ਉਹਦਾ ਕੋਈ ਕਲੀਅਰ ਕੱਟ ਨਹੀਂ ਦੱਸਦੇ ਸਾਨੂੰ। ਅਸੀਂ ਡੀਸੀ ਸਾਹਿਬ ਜਾਂਦੇ ਹਾਂ, ਅਸੀਂ ਕਹਿੰਦੇ ਉਹ ਭੇਜਤਾ, ਅਸੀਂ ਸਰਕਾਰ ਨੂੰ ਭੇਜਤਾ, ਸਰਕਾਰ ਕੋਈ ਉਹਦਾ ਜਵਾਬ ਨਹੀਂ ਦੇ ਰਹੀ ਤੇ ਅਸੀਂ ਪਰੇਸ਼ਾਨੀ ਵਿੱਚ, ਬਹੁਤ ਪਰੇਸ਼ਾਨ ਵਿੱਚ ਹਾਂ ਜੀ ਇਹੀ।
ਸੋ ਕਿਸਾਨੀ ਨਾਲ ਇਹ ਇਲਾਕੇ ਬਹੁਤ ਸਾਰੇ ਜਿਹੜੇ ਜੁੜੇ ਨੇ, ਫਿਰ ਕਿਸ ਤਰ੍ਹਾਂ ਜਿਹੜਾ ਗੰਨੇ ਦੀ ਫਸਲ ਲੈ ਕੇ ਜਾਣੀ ਜਾਂ ਦੂਸਰੀ ਫਸਲ ਲੈ ਕੇ ਜਾਣੀ, ਉਹਨਾਂ ਦਾ ਕਿੰਨਾ ਕੁ ਪਰੇਸ਼ਾਨੀ?
ਬਹੁਤ ਮੁਸ਼ਕਲ ਆ ਜੀ। ਇੱਥੋਂ ਪੰਜ ਪੰਜ ਚੱਕਰ ਇੱਕ ਟਰਾਲੀਆਂ ਲੈ ਕੇ ਨਾ, ਫਿਰ ਗੰਨਾ ਪਾਰ ਕਰਕੇ ਤੇ ਫਿਰ ਜਾ ਕੇ ਤੇ ਅਸੀਂ ਉੱਥੇ ਲੱਦਦੇ ਹਾਂ ਪਰਲੀ ਤਰਫ ਤੇ। ਦੇਖਿਆ ਹੋਣਾ ਤੁਸੀਂ ਉੱਥੇ ਬਹੁਤ ਮੁਸ਼ਕਲ, ਉੱਥੇ ਪੰਜ ਪੰਜ ਚੱਕਰ ਹੋਏ, ਪੰਜ ਟਰਾਲੀਆਂ ਮੰਗਣੇ ਪੈਂਦੀਆਂ ਨੇ, ਫਿਰ ਉਹ 'ਤੇ ਗੰਨਾ ਲੋਡ ਕਰਕੇ ਫਿਰ ਇਹ ਤੋਂ ਲੰਘਾ ਕੇ ਥੋੜ੍ਹਾ ਥੋੜ੍ਹਾ ਭਰ ਜਾਂਦਾ ਇੱਥੋਂ ਲੰਘ ਕੇ ਤੇ ਲੈ ਕੇ ਜਾਂਦੇ ਹਾਂ।
ਜੀ। ਸੋ ਇੱਕ ਤੁਹਾਨੂੰ ਹੋਰ ਹਾਲਾਤ ਦਿਖਾਉਂਦੇ ਆ ਕਿ ਇਹ ਕੰਸਟਰਕਸ਼ਨ ਚੱਲ ਰਹੀ ਹੈ, ਜਿਹੜਾ ਫਿਲਹਾਲ ਜਿਹੜਾ ਟਾਇਲ ਵਰਕ ਕੀਤਾ ਜਾ ਰਿਹਾ, ਪਰ ਸ਼ਾਇਦ ਇਸ ਟਾਇਲ ਵਰਕ ਦੀ ਗੱਲ ਕਰੀਏ ਤਾਂ ਕੋਈ ਖਾਸ ਅਸਰ ਨਹੀਂ ਹੋਵੇਗਾ ਕਿ ਜਦੋਂ ਤੱਕ ਪੈਂਟੂਨ ਪੁਲ ਯਾਨੀ ਕਿ ਉਹ ਉੱਥੋਂ ਨਹੀਂ ਚੁਕਾਉਂਦਾ ਔਰ ਪੱਕਾ ਪੁਲ ਜਿਹੜਾ ਨਹੀਂ ਬਣ ਜਾਂਦਾ, ਸ਼ਾਇਦ ਇਸ ਰਸਤੇ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ, ਕਿਉਂਕਿ ਜਦੋਂ ਲੋਕ ਪੱਕੇ ਰਸਤੇ ਤੋਂ ਆ ਕੇ ਜਦੋਂ ਦਰਿਆ ਕਿਹਨਾਂ ਹਾਲਾਤਾਂ 'ਚ ਪਾਰ ਕਰਨਗੇ, ਸਿਹਤ ਸੁਵਿਧਾਵਾਂ ਦੀ ਗੱਲ ਕਰੀਏ, ਬੱਚਿਆਂ ਦੇ ਪੜ੍ਹਨ ਦੀ ਗੱਲ ਕਰੀਏ, ਜਾਂ ਫਿਰ ਜਿਹੜੀ ਵੱਡੀ ਸਮੱਸਿਆ ਕਿਸਾਨੀ ਦੇ ਨਾਲ ਜੁੜੀ ਹੋਈ ਹੈ, ਸਰਕਾਰਾਂ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ, ਵਾਅਦੇ ਕਰ ਰਹੀਆਂ ਨੇ, ਪਰ ਉਹ ਕਿੰਨੀ ਕੁ ਹਕੀਕਤ ਜਿਹੜੀ ਹੈ ਗਰਾਊਂਡ ਲੈਵਲ ਤੇ ਨਜ਼ਰ ਆ ਰਹੀ ਹੈ, ਉਹਨਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਅੱਗੇ ਦਾ ਹਾਲ ਜਿਹੜਾ ਉਹ ਤੁਹਾਨੂੰ ਦੱਸਦੇ ਹਾਂ। ਇਸ ਸਮੇਂ ਅਸੀਂ ਪਹੁੰਚੇ ਹਾਂ ਦਰਿਆ ਪਾਰ ਦੇ ਜਿਹੜੇ 7 ਪਿੰਡ ਨੇ, ਅਸਲ ਦੇ ਵਿੱਚ ਉਹਨਾਂ ਲੋਕਾਂ ਦੀ ਜ਼ੁਬਾਨੀ ਸੁਣਾਂਗੇ ਕਿ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਆਖਿਰ ਕੀ ਕਾਰਨ ਹੈ ਕਿ ਜਿਹੜਾ ਪਿਛਲੀ ਵਾਰ ਵੀ ਵੋਟਾਂ ਦਾ ਬਾਈਕਾਟ ਕੀਤਾ ਸੀਗਾ ਔਰ ਇਸ ਵਾਰ ਵੀ ਜਿਹੜਾ ਇਹਨਾਂ ਨੇ ਮਨ ਬਣਾ ਲਿਆ ਕਿ ਵੋਟਾਂ ਦਾ ਬਾਈਕਾਟ ਵੀ ਕਰਨਗੇ, ਔਰ ਹੱਡ ਬੀਤੀ ਇਹਨਾਂ ਦੀ ਸੁਣਨੇ ਆ ਕਿ ਆਖਿਰ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪੁਲ ਨਾ ਬਣਨ ਦੇ ਕਰਕੇ, ਔਰ ਕੀ ਜਿਹੜੀ ਸਭ ਤੋਂ ਵੱਡੀਆਂ ਪਰੇਸ਼ਾਨੀਆਂ ਨੇ। ਉਹ ਇਸ ਸਮੇਂ ਅਸੀਂ ਇਹ ਜਿਹੜੇ ਪਾਰ ਦੇ ਪਿੰਡ ਨੇ ਉਹਨਾਂ ਦੇ ਵਿੱਚ ਪਹੁੰਚੇ ਆ। ਸੋ ਬਜ਼ੁਰਗ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਕਿੰਨੀ ਕੁ ਪਰੇਸ਼ਾਨੀ ਜਿਹੜੀ ਹੈ ਇਹਨਾਂ ਨੂੰ ਝੇਲਣੀ ਪੈ ਰਹੀ ਹੈ ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੁਲ ਨਾ ਬਣਨ ਕਰਕੇ ਕਿਹੜੀ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਬਾਪੂ ਜੀ, ਕਿਹੜੀ ਕਿਹੜੀ ਪਰੇਸ਼ਾਨੀ ਤੁਹਾਨੂੰ ਜਿਹੜੀ ਪੇਸ਼ ਆ ਰਹੀ ਹੈ ਔਰ ਆਪਣੀ ਜਿਹੜੀ ਹਕੀਕਤ ਤੁਹਾਡੀ ਜ਼ੁਬਾਨੀ ਅਸੀਂ ਸੁਣਨਾ ਚਾਹੁੰਦੇ ਹਾਂ ਕਿ ਸਰਕਾਰ ਤੱਕ ਇਹ ਜਿਹੜੀ ਤੁਹਾਡੀ ਆਵਾਜ਼ ਆ ਉਹ ਪਹੁੰਚ ਸਕੇ।
ਅਸੀਂ ਤਾਂ ਇਹੋ ਕਹਿੰਦੇ ਵੀ ਅਸੀਂ ਤਾਂ ਠੀਕ ਨਹੀਂ ਰਹੇ, ਮਿੰਟ 2 ਮਿੰਟ 'ਚ ਮੰਜੇ ਤੇ ਪੈ ਗਏ। ਪਹਾੜ ਦਾ ਨੁਸਖੀ ਬਾਅਦ ਚ ਚਲੋ ਉਦੋਂ ਬੇੜੀ ਸੀ, ਬੇੜੀ 'ਚ ਟਾਈਮ ਲੱਗ ਜੇ, ਪੁਲ ਪਾਲ ਹੁੰਦਾ ਤੇ ਠੀਕ ਠਾਕ ਰਹਿਣਾ ਸੀ, ਹੋ ਸਕਦਾ ਛੇਤੀ ਚੱਲ ਜਾਂਦੇ। ਪੁਲ ਤੇ ਮਾਰੇ ਚਲੋ ਉੱਥੇ ਗੁਰਦਾਸਪੁਰ ਲੈ ਗਏ, ਤੋਂ ਬਹੁਤ ਮੁਸ਼ਕਲ ਬੇੜੀ ਤੱਕ ਪੁੱਜੇ। ਬੇੜੀ ਤੇ ਪੁੱਜ ਗਏ, ਮੁੜ ਕੇ ਪਾਰ ਲੈ ਗਏ, ਪਾਰੋਂ ਗੱਡੀਆਂ ਗਈਆਂ, ਫਿਰ ਗੱਡੀਆਂ ਦੇ ਗੁਰਦਾਸਪੁਰ ਗਏ, ਗੁਰਦਾਸਪੁਰ ਅੰਮ੍ਰਿਤਸਰ ਲੈ ਗਏ। ਤੇ ਚਲੋ ਜੇ ਪੁਲ ਪਾਲ ਹੁੰਦਾ ਤੇ ਸ਼ਾਇਦ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਕੋਈ। ਉਹਦੇ ਉਹ ਦੋ ਮੇਰਾ 1.75 ਸਾਲ ਹੋ ਚੱਲਿਆ ਤੇ ਹੁਣ ਦੇਖੋ ਹਾਲਤ, ਉਹ ਤੁਰਿਆ ਨਹੀਂ ਜਾਂਦਾ, ਕੁਛ ਨਹੀਂ ਆ, ਕੰਮ ਨਹੀਂ ਹੋਣਾ ਕੁਛ ਨੀ, ਬੈਠੇ ਦੇ ਆ ਕੁਰਸੀ ਦੇ ਉੱਤੇ।
ਸੋ ਇਸ ਵਾਰ ਮਤਲਬ ਬਹੁਤ ਸਾਰੇ ਐਸੇ ਲੋਕ ਜਿਹੜੇ ਕਹਿ ਰਹੇ ਸੀ ਕਿ ਅਸੀਂ ਇਸ ਵਾਰੀ ਮਨ ਬਣਾ ਲਿਆ ਕਿ ਵੋਟਾਂ ਦਾ ਵੀ ਬਾਈਕਾਟ ਕਰ ਦੇਣਾ, ਕਿਉਂਕਿ ਸਰਕਾਰਾਂ ਜੇ ਸਾਡੀ ਆਵਾਜ਼ ਨਹੀਂ ਸੁਣ ਰਹੀਆਂ ਤਾਂ ਫਿਰ ਅਸੀਂ ਜਿਹੜਾ ਆ ਸਰਕਾਰ ਦੀ ਜਿਹੜੀ ਗੱਲਬਾਤ ਹੈ ਉਹ ਕਿਉਂ ਸੁਣੀਏ? ਕੀ ਕਹੋਗੇ ਇਸ ਬਾਰੇ, ਕਿਉਂਕਿ ਤੁਹਾਡੀ ਉਮਰ ਦਾ ਤਕਾਜ਼ਾ ਵੀ ਹੈ ਔਰ ਕਿੰਨੇ ਸਮੇਂ ਤੋਂ ਜਿਹੜਾ ਇਹ ਸਾਰਾ ਸੰਤਾਪ ਜਿਹੜਾ ਝੱਲ
ਦੇਖੋ ਜੀ, ਇਹ ਤੇ ਸਨ 47 ਤੋਂ ਲੈ ਕੇ ਨਾ ਇਸ ਇਲਾਕੇ ਨੂੰ ਨਾ ਅਜੇ ਤੱਕ ਕੋਈ ਸਹੂਲਤ ਮਿਲੀ ਹੈ ਤੇ ਨਾ ਸਰਕਾਰਾਂ ਦੇ ਰਹੀਆਂ ਨੇ। ਜਦੋਂ ਇਲੈਕਸ਼ਨਾਂ ਦੇ ਦਿਨ ਹੁੰਦੇ ਨੇ, ਉਦੋਂ ਹਰ ਪਾਰਟੀ ਦੇ ਜਿਹੜੇ ਆ ਕਰਿੰਦੇ ਆਣ ਕੇ ਕਹਿੰਦੇ ਵੀ ਸਾਨੂੰ ਵੋਟਾਂ ਪਾਓ, ਸਾਨੂੰ ਬਣਾਓ, ਅਸੀਂ ਸਾਰੀਆਂ ਤੁਹਾਡੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਮੁਹੱਈਆ ਕਰਾਵਾਂਗੇ। ਪਰ ਅਜੇ ਤੱਕ ਵੋਟਾਂ ਲੈ ਕੇ ਤੇ ਜਿੱਤ ਕੇ ਚੱਲ ਜਾਂਦੇ ਨੇ, ਮਗਰੋਂ ਆਣ ਕੇ ਕੋਈ 5 ਸਾਲ ਬਾਅਦ ਨਹੀਂ ਪੁੱਛਦਾ। ਅਸੀਂ ਇੰਨੇ ਤੰਗ ਆ ਕਿ ਸਾਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆ ਨਾ ਸਾਡੀ, ਇਹ ਦਰਿਆ ਰਾਵੀ ਤੇ ਪੁਲ ਦੀ ਮੁਸ਼ਕਲ ਹੈ। ਜੇ ਸਾਡਾ ਸਰਕਾਰ ਪੁਲ ਬਣਾ ਦਿੱਤਾ ਜਾਵੇ ਤੇ ਤਾਂ ਜੇ ਸਾਨੂੰ ਉਹਦੇ ਵਿੱਚ ਸਾਡੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਨੇ। ਮੁਸ਼ਕਲ ਤੇ ਇੱਕ ਇਹਦਾ ਜੇ ਪੜ੍ਹਾਈ ਦੇ ਪੱਖੋਂ ਜਾਈਏ, 8ਵੀਂ ਤੱਕ ਸਕੂਲ ਆ ਇੱਕ ਇੱਥੇ, 8 ਜਮਾਤਾਂ ਪਾਸ ਕਰਕੇ ਤੇ ਦਰਿਆਓਂ ਪਾਰ ਜਾਣਾ ਪੈਂਦਾ ਛੋਟੇ ਛੋਟੇ ਬੱਚਿਆਂ ਨੂੰ। ਉਹ ਰੋਜ਼ ਨਾ ਤੇ ਇੱਥੋਂ ਜਾ ਸਕਦੇ ਨੇ, ਕਿਉਂ ਇਹ ਹੁਣ 4 ਕੁ ਮਹੀਨੇ ਪੁਲ ਬਾਅਦ ਵਿੱਚ 4 ਕੁ ਮਹੀਨੇ ਜਿਹੜਾ ਪੁਲ ਚੁੱਕਿਆ ਜਾਂਦਾ, 4 ਮਹੀਨਿਆਂ ਦੀ ਪੜ੍ਹਾਈ ਬੱਚਿਆਂ ਦੀ ਕਿੱਥੇ ਜਾਵੇਗੀ ਜੇ ਉਹ ਨਾ ਸਕੂਲੇ ਜਾਣ? ਤੇ ਨਾ ਇੱਥੋਂ ਟਾਈਮ ਸਿਰ ਜਾਇਆ ਜਾਣਾ, ਬੇੜੀ 'ਤੇ ਜਾਣਾ ਪੈਂਦਾ, ਨਾ ਟਾਈਮ ਸਿਰ ਬੱਚਿਆਂ ਕੋਲ ਜਾਇਆ ਜਾਣਾ ਤੇ ਨਾ ਪੜ੍ਹਾਈ ਹੋਣੀ। ਤੇ ਬਰਸਾਤਾਂ ਦੇ ਦਿਨਾਂ ਵਿੱਚ ਟੀਚਰ ਵੀ ਵਿਚਾਰੇ ਕੀ ਕਰਨ, ਉਹਨਾਂ ਨੂੰ ਵੀ ਬੜੀ ਮੁਸ਼ਕਲ ਹੁੰਦੀ ਆ, ਉਹ ਵੀ ਨਹੀਂ ਇੱਧਰ ਆ ਸਕਦੇ। ਤੇ ਇਸ ਕਰਕੇ ਕਈ ਲੋਕ ਜਿਹੜੇ ਨੇ ਬੱਚਿਆਂ ਦੀ ਪੜ੍ਹਾਈ ਨੂੰ ਮੁੱਖ ਰੱਖਦੇ ਹੋਏ ਦਰਿਆਓਂ ਪਾਰ ਲੋਕਾਂ ਨੇ ਮਾੜੇ ਮੋਟੇ ਨਾਲ ਰਹਿਣ ਦਾ ਬੰਦੋਬਸਤ ਕੀਤਾ ਤੇ ਉਹਨਾਂ ਦੀਆਂ ਜ਼ਮੀਨਾਂ ਇੱਧਰ ਹੀ ਨੇ, ਉਹ ਆਪਣੀ ਜ਼ਮੀਨਾਂ ਦੇ ਵਿੱਚ ਆਣ ਕੇ ਕੰਮ ਵੀ ਨਹੀਂ ਕਰ ਸਕਦੇ, ਕੁਝ ਪਰਿਵਾਰ ਉੱਧਰ ਤੇ ਕੁਝ ਇੱਧਰ। ਇਸ ਕਰਕੇ ਸਾਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੈ ਪੁਲ ਦੀ ਮੁਸ਼ਕਲ ਹੈ। ਜੇ ਪੁਲ ਹੋਵੇ ਤੇ ਅਸੀਂ ਜਿਹੜਾ ਟਾਈਮ ਸਿਰ ਬੰਦਾ ਕਿਤੇ ਨਾ ਕਿਤੇ ਬਾਜ਼ਾਰ ਵੀ ਜਾ ਸਕਦਾ, ਸ਼ਹਿਰ ਵੀ ਜਾ ਸਕਦਾ, ਪੰਜਾਬ ਨਾਲ ਜਿਹੜਾ ਮਿਲ ਸਕਦਾ। ਜੇ ਅਸੀਂ ਘਰ ਦਾ ਸਮਾਨ ਇੱਧਰੋਂ ਲਿਆਉਣਾ, ਕਿਉਂ ਰੋਜ਼ ਵਰਤਣ ਵਾਲੀਆਂ ਚੀਜ਼ਾਂ ਨੇ, ਉਹ ਵੀ ਦਰਿਆਓਂ ਪਾਰੋਂ ਜਾ ਕੇ ਲਿਆਉਣੇ ਪੈਂਦੀ, ਅੰਦਰ ਬਾਜ਼ਾਰ ਤੇ ਕੋਈ ਨਹੀਂ। ਤੇ ਬਰਸਾਤਾਂ ਦੇ ਦਿਨਾਂ ਵਿੱਚ ਸਾਨੂੰ ਉਹ ਵੀ ਬੜੀ ਮੁਸੀਬਤ ਝੱਲਣੀ ਪੈਂਦੀ ਹੈ।
ਸੋ ਇਹ ਜਿਹੜੀਆਂ ਪਰੇਸ਼ਾਨੀਆਂ ਤੁਸੀਂ ਦੇਖੋ ਵੀ ਜਿਹੜੇ ਬਜ਼ੁਰਗ ਲੋਕ ਨੇ ਅੱਜ ਤੱਕ ਇਹ ਚੀਜ਼ਾਂ ਦੇਖਦੇ ਆ ਰਹੇ ਨੇ।
ਬਾਕੀ
ਸੋ ਮਹਿਲਾਵਾਂ ਦਾ ਇੱਕ ਬੜਾ ਵੱਡਾ ਘਰ ਦੇ ਵਿੱਚ ਯੋਗਦਾਨ ਹੁੰਦਾ ਔਰ ਬਹੁਤ ਸਾਰੀਆਂ ਐਸੀਆਂ ਪਰੇਸ਼ਾਨੀਆਂ ਹੁੰਦੀਆਂ ਨੇ। ਸਿਹਤ ਸੁਵਿਧਾਵਾਂ ਦੀ ਗੱਲ ਕਰ ਲਈਏ ਕਿ ਅਸਲ ਦੇ ਵਿੱਚ ਕੀ ਜਿਹੜੀ ਪਰੇਸ਼ਾਨੀ ਜੀ ਮਾਤਾ ਜੀ, ਕਿੰਨੀ ਕੁ ਪਰੇਸ਼ਾਨੀ ਜਿਹੜੀ ਨਜ਼ਰ ਇਸ ਸਮੇਂ ਆਉਂਦੀ ਹੈ ਔਰ ਖਾਸ ਤੌਰ ਤੇ ਸਿਹਤ ਸੁਵਿਧਾ ਦੀ ਗੱਲ ਹੋਵੇ, ਮਹਿਲਾਵਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਪੇਸ਼ ਆਉਂਦੀਆਂ ਨੇ, ਉਸ ਬਾਰੇ ਕੀ ਕਹੋਗੇ ਤੁਸੀਂ?
ਇਹਨੂੰ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਨੇ।
ਮੁਸ਼ਕਲ ਇੰਨੀ ਕੁ ਹੈ ਕਿਤੇ ਕੋਈ ਹਿਸਾਬ ਨਹੀਂ। ਅਸੀਂ ਤੇ ਇਹ ਆਖਦੇ ਹਾਂ ਵੀ ਸਾਡਾ ਪੁਲ ਵੱਜ ਜੇ ਤੇ ਸਾਰਿਆਂ ਨਾਲੋਂ ਚੰਗਾ ਹੋ ਜੇ। ਸਾਡੇ ਜੀਅ ਜਿਹੜੇ ਨੇ ਚਲੋ ਜਾਣ ਆਉਣ 'ਚ ਜਰਾ ਸੌਖੇ ਹੋ ਜਾਣਗੇ, ਅਗਲੇ ਆਉਣ ਵਾਲੀ ਪੀੜ੍ਹੀ ਸੌਖੀ ਹੋ ਜਾਏਗੀ। ਅਸੀਂ ਆ ਤੇ ਜੇ ਲੋ ਜੇ ਧੱਕੇ ਠਾਂਦੇ ਖਾਂਦੇ ਇੱਥੋਂ ਤਾਂ ਨਹੀਂ ਦਿਨ ਕੱਢ ਲਏ ਨੇ, ਹੁਣ ਆਉਣ ਵਾਲੇ ਬੱਚੇ ਨਹੀਂ ਰਹਿੰਦੇ। ਉਹ ਬੱਚੇ ਕਹਿੰਦੇ ਨੇ ਵੀ ਅਸੀਂ ਇੱਧਰ ਨਹੀਂ ਰਹਿ ਸਕਦੇ। ਹੁਣ ਜੇ ਪੁਲ ਹੋਏ ਤੇ ਇੱਥੋਂ ਖੇਰੂ ਖੇਰੂ ਕਾਹਨੂੰ ਬੱਚੇ ਹੋਣ। ਹੁਣ ਪੜ੍ਹਾਈ ਹੈ ਤੇ ਉਹ ਵੀ ਪੜ੍ਹਾਈ ਵੀ ਨਹੀਂ ਕਿਸੇ ਕੰਮ ਦੀ। ਆਪ ਵੀ ਮੈਂ ਬਿਮਾਰ ਰਹਿੰਦੀ ਹਾਂ, ਕਈ ਵਾਰੀ ਬਿਮਾਰ ਰਹਿੰਦੀ ਹਾਂ ਤੇ ਕਈ ਵੇਲੇ ਰਾਤ ਬਰਾਤ ਸੌਂ ਜਾਈਏ ਤੇ ਆਖੀਦਾ ਹਾਏ ਰਾਤ ਕੁਛ ਹੋ ਗਿਆ ਤੇ ਕਿਸ ਤਰ੍ਹਾਂ ਜਾਵਾਂਗੇ, ਮੁਸ਼ਕਲ ਹੋਈ ਨਹੀਂ ਆ। ਜੇ ਰਿਸ਼ਤੇਦਾਰਾਂ ਦੇ ਜਾ ਕੇ ਬੈਠੀਏ ਤੇ ਰਿਸ਼ਤੇਦਾਰ ਕੌਣ ਰੋਜ਼ ਝੱਲੇਗਾ? ਕੋਈ ਝੱਲੇਗਾ ਤੇ ਨਹੀਂ ਨਾ। ਆਪਣਾ ਸਾਧਨ ਹੋਏਗਾ, ਝਟਪਟ ਜਾ ਕੇ ਕੋਈ ਬਾਹਰੋਂ ਫੋਨ ਲਾ ਦਾਂਗੇ, ਉੱਧਰੋਂ ਫੋਨ ਲਾ ਦਾਂਗੇ, ਕੋਈ ਗੱਡੀ ਆ ਜਾਏਗੀ, ਕੋਈ ਹੋ ਜਾਏਗਾ, ਚੱਲ ਤੇ ਜਾਵਾਂਗੇ। ਹੁਣ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਨੇ। ਐਂ ਕਹਿੰਦੇ ਹਾਂ ਪੁਲ ਵੱਜ ਜੇ ਤੇ ਸਾਨੂੰ ਸਾਰੀਆਂ ਮੁਸ਼ਕਲਾਂ ਸਾਡੀਆਂ ਹੱਲ ਹੋ ਜਾਣ। ਤੇ ਜੇ ਪੁਲ ਵੱਜ ਜੇ, ਜਿਹੜੀ ਮਰਜ਼ੀ ਸਰਕਾਰ ਬਣਾ ਦੇ, ਜੇ ਪੁਲ ਨਹੀਂ ਬਣਿਆ ਤੇ ਫਿਰ ਵੋਟਾਂ ਦਾ ਇਹੋ ਹਿਸਾਬ ਹੀ ਰਹਿਣਾ।
ਸੋ ਇਹ ਦੇਖੋ ਕਿ ਅਸਲ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਉਹ ਲਗਾਤਾਰ ਤਾਂ ਪੇਸ਼ ਆ ਰਹੀਆਂ ਨੇ, ਪਰ ਇਹ ਜਿਹੜਾ ਆਖਿਰ ਸਮੱਸਿਆ ਜਿਹੜੀ ਪੇਸ਼ ਆਈ ਹੈ ਐਡੀ ਵੱਡੀ ਕਿ ਇੱਕ ਵੱਡਾ ਜਿਹੜਾ ਫੈਸਲਾ ਇਹ ਜਿਹੜਾ ਕੀਤਾ ਗਿਆ, ਇਹ ਲੋਕਾਂ ਵੱਲੋਂ ਖਾਸ ਤੌਰ ਤੇ ਜਿਹੜੇ 7 ਪਿੰਡ ਦੇ ਜਿਹੜੇ ਲੋਕ ਨੇ, ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਨੇ ਇਸ ਵਾਰ ਫਿਰ ਤੋਂ ਇੱਕ ਵਾਰ ਕਿਹਾ ਹੈ ਕਿ ਖਾਸ ਤੌਰ ਤੇ ਜਿਹੜੇ ਇਲੈਕਸ਼ਨ ਆ ਰਹੇ ਨੇ ਉਸ ਦਾ ਬਾਈਕਾਟ। ਕੀ ਇਹ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਇਹਨਾਂ ਲੋਕਾਂ ਦਾ ਕੀ ਕਸੂਰ ਹੈ ਕਿ ਜਿਸ ਕਰਕੇ ਜਿਹੜੀਆਂ ਸਾਰੀਆਂ ਸਿਹਤ ਸੁਵਿਧਾਵਾਂ ਨੇ ਉਹ ਇਹਨਾਂ ਨੂੰ ਨਹੀਂ ਮਿਲ ਪਾ ਰਹੀਆਂ? ਉਹ ਇੱਕ ਕਾਰਨ ਹੈ ਪੁਲ ਦਾ।
ਭਾਜੀ ਨਾ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ ਦੀ ਆ ਅਤੇ ਪੁਲ ਕਾਰਨ ਡੈਥ ਹੋ ਗਈ ਦੀ ਆ ਅਤੇ ਅਸੀਂ ਹੋਸਪਿਟਲ ਨਹੀਂ ਖੜ੍ਹ ਚੁੱਕੇ ਅਤੇ ਇਸ ਕਾਰਨ ਇਹ ਕੰਮ ਕਿਸੇ ਨਾਲ ਨਾ ਹੋਏ ਅਤੇ ਸਾਨੂੰ ਪੁਲ ਚਾਹੀਦਾ। ਸਾਡੀ ਇਹ ਮੰਗ ਆ। ਮੇਰਾ ਨਾਂ, ਪਿੰਡ ਮੇਰਾ ਤੂੜ ਆ।
ਵਕਤ ਅਸੀਂ ਗਰਾਊਂਡ ਲੈਵਲ ਦੇ ਉੱਪਰ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਆ ਔਰ ਜਿਹੜੀ ਪਿੱਛੇ ਤੁਸੀਂ ਤਸਵੀਰ ਦੇਖ ਰਹੇ ਹੋ, ਵਿਧਾਨ ਸਭਾ ਹਲਕਾ ਦੀਨਾਨਗਰ, ਬੂਥ ਨੰਬਰ 2, ਸਰਕਾਰੀ ਪ੍ਰਾਇਮਰੀ ਸਕੂਲ ਤੂਰਬਾਨੀ। ਪਰ ਇਹ ਸ਼ਾਇਦ ਇਸ ਵਾਰੀ ਲੱਗਦਾ ਹੈ ਕਿ ਇੱਥੇ ਜਿਹੜੇ ਇਹ ਬੂਥ ਹੈ ਉਹ ਨਾ ਲੱਗਣ। ਉਹਦਾ ਕਾਰਨ ਕਿ ਇਸ ਵਾਰ ਇਹਨਾਂ ਪਿੰਡ ਦੇ ਜਿਹੜੇ 7 ਪਿੰਡਾਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਇੰਨੀ ਕੁ ਪਰੇਸ਼ਾਨੀ ਆ ਚੁੱਕੀ ਹੈ, ਉਹਨਾਂ ਨੇ ਇਸ ਵਾਰ ਮਨ ਬਣਾਇਆ ਕਿ ਇਲੈਕਸ਼ਨਾਂ ਦਾ ਬਾਈਕਾਟ ਵੀ ਕਰਨਗੇ, ਕਿਉਂਕਿ ਉਹਨਾਂ ਦੇ ਜਿਹੜੇ ਪੁਲ ਦੀ ਉਸਾਰੀ ਜਿਹੜੀ ਨਹੀਂ ਸ਼ੁਰੂ ਕਰਵਾਈ ਗਈ, ਭਾਵੇਂ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਵਾਅਦੇ ਕੀਤੇ ਗਏ ਸੀ, ਉਹ ਕਿਤੇ ਨਾ ਕਿਤੇ ਪੂਰੇ ਹੁੰਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਸੋ ਉਹਨਾਂ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਕੋਲ ਵੀ ਪੁੱਛਦੇ ਆ ਕਿ ਆਖਿਰ ਇਹ ਬਾਈਕਾਟ ਕਿਉਂ ਕਰ ਰਹੇ ਨੇ ਔਰ ਕੀ ਕਾਰਨ ਹੈ ਕਿ ਜਿਹੜੀ ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋ ਪਾ ਰਹੀ ਹੈ। ਸੋ ਗੱਲਬਾਤ ਕਰਦੇ ਹਾਂ, ਪਿੰਡ ਦੇ ਲੋਕ ਇੱਥੇ ਮੌਜੂਦ ਨੇ। ਭਾਜੀ, ਕੀ ਕਾਰਨ ਹੈ ਜਿਹੜਾ ਇਸ ਵਾਰ ਇਲੈਕਸ਼ਨਾਂ ਦਾ ਬਾਈਕਾਟ ਕਰਨ ਦਾ ਤੁਸੀਂ ਫੈਸਲਾ ਕਰ ਰਹੇ ਹੋ ਔਰ ਕੀ ਜਿਹੜੀ ਤੁਹਾਡੀ ਮੰਗ ਹੈ ਜਿਸ ਕਰਕੇ ਇਹ ਸਾਰਾ ਫੈਸਲਾ ਕੀਤਾ ਗਿਆ?
ਸਰ, ਗੱਲ ਇੱਦਾਂ ਹੈਗੀ ਆ ਕਿ ਇਸ ਏਰੀਏ ਵਿੱਚ ਨਾ ਤਾਂ ਕੋਈ ਹੈਲਥ ਦਾ ਪ੍ਰਬੰਧ ਹੈ ਜੀ, ਨਾ ਕੋਈ ਐਜੂਕੇਸ਼ਨ ਦਾ ਪ੍ਰਬੰਧ ਹੈ ਜੀ, ਨਾ ਤਾਂ ਸਾਡੇ ਜਿਹੜੀ ਫਸਲ ਆ ਉਹਨੂੰ ਮੰਡੀਆਂ ਤੱਕ ਲਿਜਾਣ ਦਾ ਪ੍ਰਬੰਧ ਹੈ ਜੀ। ਇਸ ਕਰਕੇ ਮਤਲਬ ਵੀ ਲੋਕ ਜਿਹੜੇ ਆ ਅੱਜ ਵੀ 16ਵੀਂ ਸਦੀ ਵਰਗੀ ਜ਼ਿੰਦਗੀ ਜਿਉਂਦੇ ਪਏ ਆ। ਜਦੋਂ 75 ਸਾਲ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆਂ, ਜਦੋਂ ਸਰਕਾਰਾਂ ਨੇ ਅੱਜ ਤੱਕ ਕੋਈ ਫੈਸਿਲਿਟੀ ਦਿੱਤੀ ਨਹੀਂ ਹੈ, ਤੇ ਫਿਰ ਅਸੀਂ ਵੋਟਾਂ ਕਿਉਂ ਪਾਈਏ ਇਹਨਾਂ ਨੂੰ? ਅਸੀਂ ਪਿਛਲੀ ਵਾਰ ਵੀ, ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਆ ਉਹ ਬਾਈਕਾਟ ਕੀਤਾ ਸੀਗਾ, ਪਰ ਉਹਦਾ ਇੰਨਾ ਕੁ ਅਸਰ ਹੋਇਆ ਕਿ ਇੱਥੇ ਚੋਣ ਕਮਿਸ਼ਨਰ ਆਇਆ ਸੀਗਾ, ਉਹਨੇ ਸੈਂਟਰ ਤੱਕ ਗੱਲ ਕੀਤੀ, ਪੱਕਾ ਪੁਲ ਜਿਹੜਾ ਵਾ ਉਹ ਮਨਜ਼ੂਰ ਹੋ ਕੇ ਆ ਗਿਆ। ਹੁਣ ਆਹ ਜਿਹੜੀ ਸਰਕਾਰ ਆ, ਅੱਜ 2 ਸਾਲ ਹੋ ਗਿਆ ਸਰਕਾਰ ਨੂੰ ਬਣੀ ਨੂੰ, ਪਰ ਅਜੇ ਤੱਕ ਇਹ ਪੱਕੇ ਪੁਲ ਦਾ ਕੰਮ ਸ਼ੁਰੂ ਨਹੀਂ ਕਰਾ ਰਹੇ। ਅਸੀਂ ਡੀਸੀ ਦਫ਼ਤਰ ਧਰਨੇ ਵੀ ਲਾਏ, ਅਸੀਂ ਮਤਲਬ ਇਹਨਾਂ ਦੇ ਪੁਤਲੇ ਵੀ ਫੂਕੇ, ਅਸੀਂ ਮਤਲਬ ਜਿਹੜਾ ਆਹ ਕਟਾਰੂ ਚੱਕ ਆ ਇੱਕ ਢਿੱਲੜ ਜਿਹਾ ਮੰਤਰੀ ਇੱਥੇ, ਉਹਦੇ ਘਰੇ ਜਾ ਕੇ ਵੀ ਮਤਲਬ ਧਰਨਾ ਲਾ ਕੇ ਵੇਖ ਲਿਆ, ਉਹਨੂੰ ਘੱਟੋ ਘੱਟ 6-7 ਵਾਰ ਮਿਲ ਕੇ ਵੀ ਵੇਖ ਲਿਆ। ਜਦੋਂ ਮਤਲਬ ਵੀ ਸਾਡਾ ਇਹਨਾਂ ਨੇ ਵੋਟਾਂ ਕਿਉਂ ਪਾਈਏ? ਕਈ ਵਾਰ ਹੁੰਦਾ ਕਿ ਕੋਈ ਪ੍ਰੋਜੈਕਟ ਪਾਸ ਹੋ ਕੇ ਆਇਆ ਹੋਵੇ ਤੇ ਜਦੋਂ ਇਲੈਕਸ਼ਨ ਸਿਰ ਤੇ ਖੜੀ ਹੋਵੇ ਨਾ, ਤੇ ਸਰਕਾਰਾਂ ਪੱਬੇ ਭਾਰ ਜ਼ੋਰ ਲਾਉਂਦੀਆਂ ਨੇ ਕਿ ਇਹਨੂੰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਆਪਾਂ ਬਣਾਉਣਾ ਜਾਂ ਸ਼ੁਰੂ ਕਰਾਉਣਾ। ਇਹ ਕਿੱਡੀਆਂ ਬੇਸ਼ਰਮ ਸਰਕਾਰਾਂ ਕਿ ਇਲੈਕਸ਼ਨ ਸਿਰ ਤੇ ਆ ਤੇ ਜਦੋਂ ਵੀ ਮਿਲਦੇ ਆ ਕਹਿੰਦੇ ਆ ਕਿ ਪ੍ਰੋਸੀਜਰ 'ਚ ਆ ਤੁਹਾਡਾ ਇਹ ਪ੍ਰੋਜੈਕਟ, ਪ੍ਰੋਸੀਜਰ ਦੇ ਵਿੱਚ ਜਿਹੜਾ ਕੰਮ ਹੁੰਦਾ ਪਿਆ। 2 ਸਾਲ ਤੋਂ ਇਹੀ ਲਾਰੇ ਇਹਨਾਂ ਦੇ ਸੁਣਦੇ ਪਏ ਆ। ਇਸ ਕਰਕੇ ਇਸ ਵਾਰ ਵੀ ਇਹਨਾਂ ਨੂੰ ਜਿਹੜਾ ਪੁੱਠੇ ਪੈਰੀ ਭਜਾਉਂਗੇ ਔਰ ਬਹੁਤ ਚੰਗੀ ਤਰ੍ਹਾਂ ਭਜਾਵਾਂਗੇ।
ਸੋ ਕਿਹਦਾ ਆਖਿਰ ਜਿਹੜਾ ਕਸੂਰ ਕਿਸ ਦਾ ਮੰਨਦੇ ਹੋ ਇਸ ਸਭ ਦੇ ਵਿੱਚ, ਜਿਹੜਾ ਵੱਡੇ ਵੱਡੇ ਦਾਅਵੇ ਹੋਏ? ਪਿਛਲੀ ਵਾਰ ਵੀ ਇੱਥੇ ਬਹੁਤ ਸਾਰੇ ਮੰਤਰੀ ਵੀ ਪਹੁੰਚੇ ਸੀਗੇ, ਸ਼ੁਰੂਆਤ ਕੀਤੀ ਗਈ, ਲੱਡੂ ਖਵਾਏ ਗਏ ਸੀਗੇ ਤੁਹਾਨੂੰ। ਸੋ ਕਿੱਦਾਂ ਦੇਖਦੇ ਹੋ ਇਹ ਸਾਰੀ ਚੀਜ਼?
ਵੇਖਣਾ ਵੀਰੇ, ਇੱਦਾਂ ਆ ਵੀ ਸਰਕਾਰਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ 'ਚ। ਸਰਕਾਰਾਂ ਨਹੀਂ ਸਾਨੂੰ ਜਿਹੜੀ ਆ ਹਿੰਦੁਸਤਾਨ ਨਾਲ ਮੇਰੇ ਹਿਸਾਬ ਨਾਲ ਤਾਂ ਜੋੜਨਾ ਨਹੀਂ ਚਾਹੁੰਦੀ। ਪਤਾ ਨਹੀਂ ਕੀ ਚੱਕਰ ਆ, ਜਾਂ ਸਾਡੀ ਕਿਸਮਤ ਮਾੜੀ ਆ ਕਿ ਜਾਂ ਕੀ ਹਿਸਾਬ ਕਿਤਾਬ ਹੈ। ਇੰਨਾ ਬੇਸ਼ਰਮਾ ਸਰਕਾਰਾਂ ਨੇ, ਇੰਨਾ ਅਸੀਂ ਕੁਛ ਕਰਕੇ ਵੀ ਵੇਖ ਲਿਆ, ਧਰਨੇ ਵੀ ਲਾਏ, ਮੀਡੀਆ 'ਚ ਵੀ ਦੱਸਿਆ, ਤੁਹਾਡੇ ਮਾਧਿਅਮ ਰਸਤੇ ਸਾਰਾ ਕੁਛ ਇਹਨਾਂ ਨੂੰ ਪਤਾ ਵੀ ਹੈਗਾ, ਪੈਸਾ ਵੀ ਮਨਜ਼ੂਰ ਹੋ ਚੁੱਕਾ, ਲੇਕਿਨ ਪਤਾ ਨਹੀਂ ਕੀ ਚੱਕਰ ਆ ਜਿਹੜਾ ਸਾਡੇ ਵੱਲ ਵੇਖ ਹੀ ਨਹੀਂ ਰਹੇ। ਜੇ ਉਹਨਾਂ ਸਾਡੇ ਵੱਲ ਨਹੀਂ ਵੇਖਿਆ, ਐਤਕੀ ਅਸੀਂ ਇਹੀ ਤੁਹਾਡੇ ਮਾਧਿਅਮ ਰਸਤੇ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਜੇ ਸਾਡਾ ਪੁਲ ਨਹੀਂ ਤੇ ਵੋਟ ਨਹੀਂ। ਇੱਧਰ ਸਾਡੇ ਕੋਲ ਵੋਟ ਲੈਣ ਨਾ ਤੇ ਉਹਨਾਂ ਦਾ ਕੋਈ ਅਧਿਕਾਰੀ, ਨਾ ਕੋਈ ਇਹਨਾਂ ਦਾ ਮੰਤਰੀ ਸੰਤਰੀ ਸਾਡੇ ਕੋਲ ਵੋਟ ਮੰਗਣ ਆਏ। ਜੇ ਇੱਧਰ ਆ ਗਏ ਤਾਂ ਫਿਰ ਉਹਨਾਂ ਦੇ ਨਾਲ ਅਸੀਂ ਬਹੁਤ ਹੀ ਮਾੜੀ ਕਰਾਂਗੇ, ਪੁੱਠੇ ਪੈਰ ਉਹਨਾਂ ਨੂੰ ਪਿੱਛੇ ਭਜਾਵਾਂਗੇ। ਜੇ ਸਾਨੂੰ ਡਾਂਗਾ ਵੀ ਚੁੱਕਣੇ ਪਈਆਂ ਅਸੀਂ ਚੁੱਕਾਂਗੇ, ਲੇਕਿਨ ਅਸੀਂ ਵੋਟ ਨਹੀਂ ਪਾਵਾਂਗੇ। ਜੇ ਸਾਡਾ ਪੁਲ ਬਣਾ ਦਿੰਦੇ ਆ ਤੇ ਸਵਾਗਤ ਕਰਾਂਗੇ, ਨਹੀਂ ਆ ਤੇ ਕੁਛ ਵੀ ਨਹੀਂ।
ਸੋ ਇਹ ਦੇਖੋ ਕਿ ਆਖਿਰ ਕਿੰਨੇ ਕੁ ਜਿਹੜੇ ਪਰੇਸ਼ਾਨ ਇਹ ਪਿੰਡਾਂ ਦੇ ਜਿਹੜੇ ਲੋਕ ਨੇ, ਕਿੰਨੀ ਕੁ ਪਰੇਸ਼ਾਨੀ ਹੈ ਕਿ ਆਖਿਰ 75 ਸਾਲ ਆਜ਼ਾਦੀ ਦੇ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਆਪਣੇ ਹੱਕ ਦੇ ਲਈ ਅੱਜ ਵੀ ਧਰਨੇ ਲਗਾਉਣੇ ਪੈ ਰਹੇ ਨੇ, ਸੜਕਾਂ ਤੇ ਬੈਠਣਾ ਪੈ ਰਿਹਾ ਔਰ ਖਾਸ ਤੌਰ ਤੇ ਕਈ ਕੀਮਤੀ ਜਾਨਾਂ ਵੀ ਇਸ ਪਿੰਡ ਦੇ ਵਿੱਚੋਂ ਗਈਆਂ ਨੇ, ਸਿਰਫ ਸਿਹਤ ਸੁਵਿਧਾਵਾਂ ਨਾ ਹੋਣ ਕਰਕੇ ਦਰਿਆ ਪਾਰ ਨਹੀਂ ਪਹੁੰਚ ਸਕੇ ਤੇ ਆਪਣੀ ਜਾਨ ਵੀ ਜਿਹੜੀ ਉਹ ਜਿਹੜੀ ਜੋਖਿਮ 'ਚ ਪਾ ਕੇ ਜੇ ਪਹੁੰਚਦੇ ਸੀਗੇ, ਪਰ ਜਾਨ ਵੀ ਆਪਣੀ ਕੀਮਤੀ ਜਿਹੜੀਆਂ ਗਵਾਉਣੀਆਂ ਪਈਆਂ ਨੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਸ਼ਾਇਦ ਇਹ ਆਵਾਜ਼ ਸਰਕਾਰ ਤੱਕ ਪਹੁੰਚ ਪਾਏ, ਇਹਨਾਂ ਲੋਕਾਂ ਦੀ ਸੁਣਵਾਈ ਹੋ ਪਾਏ, ਤਾਂ ਕਿ ਜਿਹੜੀਆਂ ਸਮੱਸਿਆਵਾਂ ਇਹਨਾਂ ਨੂੰ ਪੇਸ਼ ਆ ਰਹੀਆਂ ਨੇ, ਉਹ ਅਗਲੀ ਜਿਹੜੀ ਇਹਨਾਂ ਦੀ ਪੀੜ੍ਹੀ ਹੈ ਉਹ ਝੇਲ ਨਾ ਪਾਵੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, gurdaspur.